ਲਓ ਬਈ, ਗੁੱਡ ਮਾਰਨਿੰਗ। ਅੱਜ ਚੱਲੇ ਆ ਜੌਬ ਫਿੱਟ ਕਰਨ। ਕ੍ਰਿਸਮਸ ਵਾਲੇ ਦਿਨ ਫਿੱਟ ਕਰਨ ਲੱਗੇ ਸੀ, ਨੇਬਰਾਂ ਨੇ ਕਰ ਨਹੀਂ ਦਿੱਤੀ। ਜੌਬ ਉੱਥੇ ਹੀ ਪਈ ਆ ਤੇ ਅੱਜ ਆਪਾਂ ਕਰ ਦੇਣੀ ਆ ਫਿੱਟ ਜਾ ਕੇ। ਮੌਸਮ ਚੈੱਕ ਕਰੋ, ਮੌਸਮ ਅੱਜ ਬੱਦਲਵਾਈ ਜਿਹੀ ਲੱਗਦੀ ਆ। ਓਕੇ, ਬਿਨ ਵੀ ਫੁੱਲ ਹੋਏ ਪਏ ਨੇ। ਹੈਰੀ ਵੈਨ ਸਟਾਰਟ ਕਰੀ ਬੈਠਾ ਮੈਨੂੰ ਲੱਗਦਾ। ਹਾਂਜੀ, ਰੈਡੀ ਸਟੱਡੀ?
ਰੈਡੀ ਪੂਰੇ।
ਸਤਿ ਸ਼੍ਰੀ ਅਕਾਲ ਬੁਲਾਓ ਇੱਧਰ ਸਾਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਲਓ ਬਈ, ਚੱਲਦੇ ਆ ਹੁਣ, ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਹਾਲੇ ਬੰਦਾ ਅਸੀਂ ਚੱਕਣਾ ਦੂਜਾ ਦਿਲਪ੍ਰੀਤ, ਦਿਲਪ੍ਰੀਤ ਸਿੰਘ। ਫੇਰ ਅਸੀਂ ਚੱਲਦੇ ਆਂ ਗਾਹਾਂ ਜੌਬ ਤੇ। ਜੌਬ ਉੱਥੇ ਹੀ ਪਈ ਆ।
ਹੁਣੇ ਸਟਾਰਟ ਕੀਤੀ।
ਲਓ ਵੀ ਪਹੁੰਚ ਗਏ। ਮਾਰ ਹਾਕ ਉਹਨੂੰ, ਕਿੱਥੇ ਆ?
ਆ ਜਾ ਬਾਹਰ, ਬਾਹਰ ਆ ਜਾ।
ਦਿਲਪ੍ਰੀਤੂ, ਪਵਨਪ੍ਰੀਤੂ ਆ ਜਾ ਕੇ ਬਾਹਰ। ਪਵਨ ਦਾ ਪ੍ਰੀਤ। ਇਹ ਆ ਚੱਕੋ ਬਈ, ਲੱਗੀ ਗੱਡੀ ਸਾਈਡ ਤੇ।
ਕਿਹੜਾ ਘਰ ਇਹਦਾ?
ਇਹਦਾ ਘਰ ਉਹ ਆ। ਓਏ ਆ ਨਾ ਕਾਪੀਰਾਈਟ ਪਾ ਦਿਓ ਤੁਹਾਡਾ। ਇੰਨਾ ਕਿ ਭਾਈ ਚੱਲਦਾ ਕਿ ਨਹੀਂ? ਤੇ ਬਾਕੀ ਆਪਾਂ ਪਾ ਲੈਣਾ ਉਹਦਾ ਐਡਰੈਸ। ਲਓ ਵੀ ਮੁੰਡਾ ਕਹਿੰਦੇ ਨਿਕਲ ਆਇਆ। ਠੀਕ ਆ। ਟੈਂ ਟਣੈ, ਟਣੈ ਟਣੈ।
ਲਓ ਜੀ, ਬੰਦਾ ਪਹੁੰਚ ਚੁੱਕਿਆ।
ਪਹੁੰਚ ਗਏ।
ਚੱਲੋ ਵੀ ਚੱਲੀਏ ਹੁਣ, ਗਾਂਹ ਦਿਖਾਉਂਦੇ ਆ ਫਿਰ ਤੁਹਾਨੂੰ। ਲਓ ਬਈ, ਪਹੁੰਚ ਗਏ ਪ੍ਰੋਜੈਕਟ। ਹਾਂ, ਜੌਬ ਚੱਲਦੀ ਆ। ਬਾਈ ਹੁਣੇ ਤਾਂ ਆਏ ਨਹੀਂ ਅੱਜ।
ਯਾਰ, ਤੂੰ ਭਾਸ਼ਾ ਕਿੱਥੋਂ ਸਿੱਖੀ ਹੈ?
ਤੂੰ ਮੁੜ ਜਾ ਨੇੜੇ।
ਡੋਰ ਨੌਕ ਕਰਿਆ?
ਬਾਕਸਾਂ ਦਾ ਕੀ ਕਰਨਾ?
ਜਾਣਾ ਪਿੱਛੇ ਦੀ ਹੋਆ ਦਿਲਪ੍ਰੀਤ?
ਕੱਢ ਲੈ ਇੱਥੋਂ।
ਹੈ ਦਿਲਪ੍ਰੀਤ, ਜਾਣਾ ਪਿੱਛੇ ਦੀ ਹੋਆ?
ਉਧਰਲਾ ਸਾਰੇ।
ਉਹਦੇ ਨੌਕ ਕਰ ਦਿੰਦੇ, ਜਾਣਾ ਪਰ ਪਿੱਛੇ ਦੀ।
ਕਿੱਧਰ ਦੀ ਮਤਲਬ?
ਉਹ ਪਰਾਂ ਆਪਣੇ ਪਿੱਛੋਂ ਦੀ ਵੀ ਜਾ ਸਕਦੇ ਆ ਜਾਣਾ।
ਉਹ 56 ਨੰਬਰ ਘਰ।
ਪਿੱਛੇ ਦੀ।
ਪਿੱਛੇ ਹੋਏ, ਪਰ ਇਹ ਤਾਂ ਗੋਰਾ ਵਿਹਲਾ ਹੀ ਹੈ, ਇਹਨੇ ਕੀ ਕਰਨਾ।
ਪਹਿਲਾਂ ਤੁਸੀਂ 56 ਨੰਬਰ ਦੇ ਵਿੱਚ ਦੀ ਗਏ ਸੀ ਤੇ ਪਿੱਛੇ ਫਿਰ ਪੌੜੀ ਲੱਗੀ ਵੀ ਸਕੈਫੋਲਡਿੰਗ ਨੂੰ,
ਹਾਂਜੀ।
ਪੌੜੀ ਤੇ ਚਾੜਿਆ ਡੋਰ ਤਾਂ।
ਪੌੜੀ ਤੋਂ ਹੀ।
ਵੀਡੀਓ ਬਣਾਈ ਹੈ ਇਹਦੀ, ਡੋਰ ਮੋਢੇ ਤੇ ਧਰ ਕੇ ਲੈ ਕੇ ਜਾਂਦੇ ਸੀ।
ਕੱਲਾ ਹੀ ਲੈ ਗਿਆ
ਉਹ ਖੁਸ਼ ਹੋ ਗਿਆ, ਦੇਖ ਕੇ ਖੁਸ਼ ਹੋ ਗਿਆ ਬੜਾ। ਕਹਿੰਦਾ ਲੈ, ਉੱਪਰ ਜਾ ਕੇ ਹੰਬ ਗਿਆ, ਕਹਿੰਦਾ ਮੈਨੂੰ ਚੱਕਰ ਆਉਣ ਲੱਗ ਗਏ।
ਵੀ ਹੁਣ ਖੋਲੋ ਹੈ।
ਖੁੱਲਾਂ ਸੁੱਲਾਂ ਫੜਾਈਆਂ ਕੰਦ ਨੇ। ਮੈਂ ਕਿਹਾ ਤੂੰ ਗਲਾਸ ਇੱਕ ਪਹਿਲਾਂ ਹੀ ਨੁਕਸਾਨ ਕਰਤਾ, ਦੂਸਰਾ ਨਾ ਭੰਨ ਦੀ।
ਫਿਰ ਜਾਣੀ ਮੈਂ ਤਾਂ ਇੱਥੇ ਹੀ ਬਹਿ ਜਾਵਾਂ ਕਿ ਨਹੀਂ?
ਨਕਸ਼ਾਨ ਮੈਂ
ਆ ਅੰਦਰ ਦੀ ਆਣਾ, ਅੰਦਰ ਦੀ ਵੀ ਆ ਸਕਦੇ।
ਨਹੀਂ, ਉੱਥੇ ਉਹ ਬਣਾ ਲਈ ਐਂ ਕਰਕੇ, ਟੇਢੀ ਕਰਕੇ ਇੱਕ ਵੀਡੀਓ ਬਣਾ ਪਹਿਲਾਂ ਦੀ ਤੇ ਬਾਅਦ ਦੀ।
ਬਾਅਦ ਚ
ਆਪਾਂ ਨੂੰ
1 ਮਿੰਟ ਪਹਿਲਾਂ ਦੀ, 1 ਮਿੰਟ ਬਾਅਦ ਦੀ ਬਣਾ ਲਈ, ਠੀਕ ਆ? ਉਹ ਆਪਾਂ ਪਾ ਦੇਣੀ ਬਸ।
ਬੈਟਰੀਆਂ ਚਾਰਜ ਕਰਨ ਦੀ ਲੋੜ ਹੈ ਆਪਾਂ ਨੂੰ।
ਬਾਲ ਲੈ ਚੱਲ ਤਾਂ ਇੱਥੇ ਲਾ ਦਿੰਦੇ ਆ, ਕਿਚਨ ਚ ਲਾ ਦਿੰਦੇ ਆ ਥੱਲੇ।
ਚਾਰਜਰ ਲੈ ਲਾ ਫਿਰ। ਬੈਟਰੀਆਂ ਤਕਰੀਬਨ ਸਾਰੀਆਂ ਹੀ ਕੱਢ ਲਾ, ਕੋਲ ਰੱਖ ਲਾ ਜਿਹੜੀਆਂ ਉਹ ਨੇ, ਮੁੜ ਕੇ ਇੱਕ ਇਕੱਲਾ ਕਰਕੇ ਚਾਰਜ ਕਰ ਲਓ। ਡੋਰ ਨੌਕ ਕਰ ਦੋ। ਹਿੰਮਤ ਮਾਰਿਓ ਮਾੜੀ ਜੀ ਫੁਰਤੀ। ਆਹ ਦੇ ਭਾਈ, ਸਕਿੱਪ ਚ ਸੱਟਦੇ ਹੋ ਗਲਾਸ।
ਆਹ
ਹਾਂ, ਆਹ ਦੇ ਭਾਈ,
ਇਹਦੀ ਮੋੜ।
ਚੱਲ ਲੈ ਕੇ ਇੰਨੇ ਜਿਹੜਾ ਕੋ ਜਾਂਦਾ ਉਹ ਤਾਂ ਲੈ ਕੇ ਚੱਲ।
ਹੂੰ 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 ਹੂੰ। ਉਹ ਵਿੰਡੋਆਂ ਖੁੱਲੀ ਰੱਖੀ ਫਿਰਦੀ ਪੂਰੀ ਹੈਂ। ਉਹ ਗਰੇ ਵਾਲੀ ਵਿੰਡੋਆਂ ਖੁੱਲੀ ਬੈਠੀ ਇੰਨੀ ਠੰਡ 'ਚ। ਉਹਨੂੰ ਭੇਜ ਦੀ ਨਾ ਫਿਰ ਉੱਤੋਂ ਜੇ ਕੋਈ ਚੀਜ਼ ਚਾਹੀਦੀ ਹੋਈ। ਮੈਂ ਵੈਨ 'ਚ ਹੀ ਆ, ਉਹਨੂੰ ਜੇ ਕੋਈ ਚੀਜ਼ ਚਾਹੀਦੀ ਹੋਈ ਉਹਨੂੰ ਭੇਜ ਦੇ ਕਰੀ, ਮੈਂ ਇੱਥੋਂ ਦੇ ਦਿਆ ਕਰੂੰ।
ਬਟਰ ਮਾ ਚਾਹੀਦੀਆਂ ਤੈਨੂੰ।
ਬਹੁਤ ਤਾਂ ਬਾਅਦ ਚ ਲੈ ਜਾਵਾਂਗੇ, ਪਹਿਲਾਂ ਫਿੱਟ ਕਰ। ਲੋ ਬਾਈ, ਕਸਟਮਰਾਂ ਨੇ ਚਾਹ ਪਲਾਤੀ। ਚਾਹ ਬੜੀ ਘੈਂਟ ਆ, ਚਾਹ ਵੀ ਬੜੀ ਘੈਂਟ ਆ। ਤੇ ਆਪਣਾ ਸਿੰਘ ਸਾਹਿਬ ਦੀ ਫੋਟੋ ਆ। ਤੇ ਇਹ ਹੈਗਾ ਬਾਈ ਚੈਨਲ ਅਕਾਲ ਚੈਨਲ, ਅਕਾਲ ਚੈਨਲ। ਲਓ ਬਈ, ਉਹ ਕਰ ਰਹੇ ਨੇ ਫਿੱਟ। ਬਾਕੀ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ।
ਲਓ ਜੀ, ਵਿੰਡੋ ਹੋ ਗਈ ਹੈ ਰੈਡੀ। ਲਓ ਜੀ, ਛੋਟੀ ਸੈੱਲ। ਹਾਂ, ਓਕੇ। ਲਓ ਜੀ,
ਲਓ ਬਾਈ, ਨਿਬੜ ਗਿਆ।
ਲੱਭ ਗਈ, ਲੱਭ ਗਈ, ਬਣ ਗਈ ਗੱਲ। ਇਹ ਚਾਹੀਦੀ ਸੀਗੀ ਜਿਹੜੀ ਵੱਢ ਦਿੱਤੀ ਹੈ।
ਕਿੱਲੀਆਂ ਤਾਂ ਮੇਰੇ ਕੋਲ ਵਾਧੂ ਪਈਆਂ ਸੀਗੀਆਂ, ਦੱਸ ਦੇਣੀ ਤੂੰ।
ਨਹੀਂ, ਉਹ ਫਿਰ ਕੰਮ ਨਾ ਅੜ ਜਾਂਦਾ।
ਹੁਣ ਹੋ ਗਿਆ, ਨਿਬੜ ਗਿਆ ਨਾ?
ਬਸ ਆ ਗਿਆ, ਬਸ ਸੰਭਾਲ ਦਾਂਗੇ।
ਚਲੋ ਯਾਰ, ਕਰਾ ਲਿਆ। ਆਪਾਂ ਉੱਥੇ ਜਾਣਾ ਹੰਸਲੋ, ਟੈਂਪਲੇਟ ਲੈ ਕੇ ਆਉਣੀ ਹੈ ਕੱਟ ਕੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇੱਧਰ ਪਾਰਕ ਆ ਬਈ, ਬੱਚੇ ਖੇਲਣ ਲੱਗੇ ਹੋਏ ਨੇ। ਮੌਸਮ ਨਹੀਂ ਸਹੀ ਅੱਜ, ਮੌਸਮ ਸਾਲਾ ਨਾ ਬੱਦਲ ਹੀ ਪਾਈ ਜੀ ਹੋਈ ਵੀ ਆ, ਪੱਤਝੜ ਆ, ਦਰਖਤ ਦੁਖਤ ਵੀ ਸੁੱਕੇ ਪਏ ਨੇ।
ਇਹ ਦੋਏ ਆ ਜਿਹੜੇ ਮੋਹਰਲੀਆਂ ਹੀ ਆ।
ਕਿਹੜੀ ਕਿਹੜੀ ਲੱਗੀ?
ਛੋਟੇ ਬਿੰਦੇ ਤਾਂ ਲੱਕ ਹੀ ਆ ਹਨਾ। ਕਰਦਾ ਵੀਡੀਓ ਸਾਡੇ ਵਾਸਤੇ ਵੀ।
ਹਾਂਜੀ, ਲਓ ਜੀ, ਫਿਨਿਸ਼ ਹੋ ਗਿਆ।
ਕੀ ਖਿੱਚ ਲੈ ਹੁਣ ਉਰੇ ਖਿੱਚਣੀ।
ਮੈਂ ਇੱਧਰ ਨੂੰ ਖਿੱਚ ਕੇ ਲੰਘ ਜਾ ਇੱਥੇ। ਠੀਕ ਆ, ਬਾਕਸ ਉੱਪਰ ਰੱਖ ਦੇ।
ਆਹ ਸੀਗਾ ਟੁੱਟਾ। ਇਹ ਹੋਰ ਕਿਤੋਂ?
ਇਹ ਨਹੀਂ ਨਹੀਂ, ਇਹ ਤਾਂ ਕੱਲ ਅਸੀਂ ਜਾ ਕੇ ਆਏ ਸੀ ਕਾਰਡਿਫ, ਉੱਥੇ ਪਾ ਕੇ ਆਂਦਾ।
ਅੱਛਾ, ਕੱਢ ਕੇ ਆਏ ਸੀ ਕੋਪਾ ਹੋਰ।
ਕੱਢ ਕੇ ਨਵਾਂ।
ਲਾ ਦੇ ਨਾਲ ਲਾ ਦੇ, ਲਾਮੀ ਨੇ ਤੜਕਾ ਇੱਧਰ ਨਹੀਂ ਪਾਉਂਦਾ।
ਇਹਦੀ ਫੋਟੋ ਖਿੱਚਣੀ ਵੀ ਇਹਦੇ ਵਿੱਚ ਪਾਤਾ।
ਨਿਕਲ ਜਾ ਬਾਹਰ,
ਨਹੀਂ, ਇਹ ਅਸੀਂ ਉਹ ਬਣਾਉਂਦੇ ਹੁੰਦੇ, ਬਲੌਗ ਬਣਾਉਂਦੇ, YouTube ਤੇ ਪਾਉਂਦੇ ਹੁੰਦੇ ਆ।
ਨਿਕਲ ਜਾ ਬਾਹਰ, ਬਾਹਰ ਨਿਕਲ ਜਾ, ਕੋਈ ਨਾ ਹੈਰੀ।
ਚਲੋ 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 ਚਲੋ, ਚੱਕ ਕੇ ਛੱਡ ਦੇ। ਚੱਲ ਚੱਲ, ਡਨ।
ਉਹ ਮੂੰਹ ਤਾਂ ਕਰ ਪਰਾਂ ਬੜਾ ਸਾਰਾ। ਲੈ ਇਹ ਆ ਕਹਿੰਦੇ ਕੋਈ ਨਾ ਕੋਈ ਨਾ ਕੋਈ ਨਾ ਚੱਲਣ ਦੇ।
ਉਹ ਇੱਥੇ ਨਹੀਂ ਚੱਲਣਾ,
ਇਹੀ ਤਾਂ ਦਿਖਾਉਣਾ ਵੀ ਭਾਈ ਬੰਦਾ ਸਾਡਾ ਜਿਹੜਾ ਕੈਮਰਾਮੈਨ ਹੈ ਨਾ, ਇਹ ਥੋੜਾ ਜਿਹਾ ਚੱਕਮਾ ਝੁੱਲਾ।
ਚੱਕ ਮਜਲਾ। ਹੈਰੀ, ਕੁਝ ਬੋਲੋ, ਕੁਝ ਬਿਆਨ ਦਿਓ।
ਹੋਰ ਦੱਸ। ਸ਼ਰਮਾਉਂਦਾ ਹੀ ਬਹੁਤ ਹੈ।
ਅੱਛਾ ਬਈ, ਸਾਰੇ ਜਣੇ ਨੋਟ ਕਰ ਲਓ, ਮੁੰਡਾ ਅਨਮੈਰਿਡ ਹਾਲ ਤੱਕ।
ਨਵਾਂ।
ਕੋਈ ਵਧੀਆ ਸੋਹਣੀ ਜੀ ਸੁਚੱਜੀ ਜੀ ਕੁੜੀ ਲੱਭੋ ਇਹਦੇ ਵਾਸਤੇ। ਅਸੀਂ ਮੁੰਡੇ ਦਾ ਕਰਨਾ ਵਿਆਹ ਤੇ ਪਹਿਲ ਹੈਗੀ ਹੈ ਜੇ ਯੂਕੇ 'ਚ ਹੋਵੇ ਕੋਈ,
ਹਾਂ, ਤੇ ਮੂੰਹ ਪਰ ਚੱਕ
ਤੇ ਨਹੀਂ ਫਿਰ ਕੋਈ ਯੂਰਪ ਤੋਂ ਜਾਂ ਕੋਈ ਕੀਨੀਆ ਕੂਨੀਆ ਤੋਂ ਵੀ
ਕੋਈ ਮਤਲਬ ਕਿਤੇ ਵੀ ਮੇਲ ਕਰਾਇਆ ਜਾਵੇ।
ਚੱਲੂ, ਕਿਤੇ ਹੀ ਮੇਲ ਕਰਾਇਆ ਜਾਵੇ।
ਮੇਲ ਕਰਾ ਦੇ ਰੱਬਾ।
ਅਸੀਂ ਇਹਨੂੰ ਸੈਟਲ ਕਰਨ ਨੂੰ ਫਿਰਦੇ ਹਾਂ।
ਸਾਡੇ ਸਾਹਮਣੇ ਮੁੰਡੇ 'ਚ ਕੋਈ ਕਾਜ ਨਹੀਂ, ਬਸ ਕੱਲੀਆਂ ਐਨਕਾਂ ਨੇ।
ਐਨਕਾਂ ਵੀ ਲਾ ਦੇਣੀ ਅਸੀਂ, ਇਹਦੇ ਲੈਂਜ ਪਵਾ ਦੇਣੇ ਨੇ।
ਟੋਪੀ ਅਸੀਂ ਲਹਾ ਨਹੀਂ ਸਕਦੇ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ।
ਉਹ ਨਹੀਂ ਨਹੀਂ ਨਹੀਂ, ਟੋਪੀ ਨਹੀਂ, ਅਸੀਂ ਪੱਗ ਬੰਨੇ ਨਹੀਂ ਕਰਨੀ ਹੁਣ।
ਸਿਰ ਤੇ ਕਹਿੰਦੇ ਮੂਨ ਬਿਠਾਈ ਬੈਠਾ।
ਹਾਫ ਮੂਨ ਅਸੀਂ ਨਾਲੇ ਰੱਖਦੇ ਹਾਂ।
ਬੰਦ ਕਰੋ ਯਾਰ।
ਆ ਨਹੀਂ ਨਹੀਂ, ਬੰਦ ਕਿਉਂ ਕਰ
ਓਏ ਇਹ ਨਹੀਂ ਮਾਨ ਕਰਨਾ।
ਹੈਰੀ? ਇੱਕ ਭੁੱਖ ਲੱਗੀ ਵੀ ਹੈਰੀ ਨੂੰ।
ਭੁੱਖ ਸਾਨੂੰ ਬਹੁਤ ਲੱਗੀ ਵੀ ਹੈ। ਹੈਰੀ ਪਾਣੀ ਪੀ ਜਾਂਦਾ ਭੁੱਖ ਦਾ ਮਾਰਾ। ਕੋਈ ਨਹੀਂ, ਤੈਨੂੰ ਖਿਲਾਉਂਦੇ ਆ ਆਪਾਂ ਪਹੁੰਚਣ ਵਾਲੇ।
ਬਾਹਰ ਘਰੇ ਜਾ ਕੇ ਖਾਣੀ ਰੋਟੀ।
ਕੰਮ ਹੋ ਗਿਆ ਸਾਡਾ ਜੀ ਡਨ। ਛੁੱਟੀਆਂ ਦੇ ਵਿੱਚ ਚੱਲ ਰਿਹਾ ਕੰਮ ਕਰ ਫਿਰ ਵੀ ਵਧੀਆ।
ਕੱਲ੍ਹ ਨੂੰ ਸੰਡੇ ਰੈਸਟ ਕਰਾਂਗੇ।
ਇਹ ਸੰਡੇ ਨੂੰ ਵੀ ਦਿਹਾੜੀ ਭਾਲਦਾ, ਕਹਿੰਦਾ ਕੱਲ੍ਹ ਕੰਮ ਤੇ ਜਾਣਾ। ਲੈ ਕਿਹਾ ਤੂੰ ਪਹਿਲਾਂ
ਮੈਂ ਕਦੋਂ ਕਹੀ ਗੱਲ ਏ?
ਤੂੰ ਹਲੇ 5 ਮਿੰਟ ਅੱਗੇ ਪਹਿਲਾਂ ਕਹਿ ਕੇ ਹਟਿਆ ਯਾਰ। ਹੁਣ
ਮੈਨੂੰ ਚੇਤਾ ਸੀ ਨਹੀਂ ਸੀ ਕੱਲ ਸੰਡੇ।
ਗੱਲ ਤਾਂ ਚੇਤੇ ਦੀ ਹੈ ਨਾ, ਉਹ ਸਾਲਾ
ਚੇਤਾ।
ਹੈਰੀ ਮੈਮਰੀ ਕਾਰਡ ਵੀ ਛੋਟਾ।
ਮੈਮਰੀ ਕਾਰਡ ਹੁਣ 64 GB ਵਾਲੇ ਚ ਕਿਵੇਂ ਪਾ ਰਹੀ ਅਸੀਂ 512 GB?
ਵਾਹ, ਇੱਥੇ ਆਹੀ ਰੋਡ ਤੇ ਨਾ ਤਾਂ ਜਿਹੜੀ ਆਪਾਂ ਜੌਬ ਕਰਕੇ ਗਏ ਸੀ, ਜਿਹਨੇ ਬੜਾ ਸਾਰਾ ਸ਼ੀਸ਼ਾ ਪਵਾਇਆ।
ਇੱਥੇ ਕਾ ਉਹ ਆ ਦੇ, ਆ ਘਰ ਆ ਉਹਦੇ,
ਇਹਨੂੰ ਪਤਾ ਨਹੀਂ ਉਹ ਲੱਗਦਾ ਸੋਹਣਾ, ਪਰ ਉਹਦੇ ਉਹਨੇ
ਆ ਦੇ ਗਲਾਸ ਪਾਇਆ ਵਾ।
ਆ ਬਲੈਕ ਗਲਾਸ
ਬਹੁਤ ਐਡਾ ਦੇਖ ਸ਼ੀਸ਼ਾ ਪਾਇਆ ਉਹਨੇ ਉੱਪਰ, ਉਹਦੇ ਉਹ ਤਾਂ
ਹਾਂ,
ਕਿਹਨੇ ਪਾਇਆ?
ਉਹਦੇ ਸ਼ੀਸ਼ਾ ਪਾਇਆ।
ਉਹਦੇ ਇਹਨੂੰ ਸ਼ੀਸ਼ਾ ਨਹੀਂ ਦਿਖਿਆ ਲੈ।
ਉਹ ਯਾਰ ਤੈਨੂੰ ਸ਼ੀਸ਼ਾ
ਮੈਂ ਪੁੱਛਦਾ ਵੀ ਕਿਹਨੇ ਪਾਇਆ
ਅੱਛਾ, ਆਪਾਂ ਨੇ ਪਾਇਆ,
ਜਿਹਨੇ ਪਾਇਆ ਹੁਣ ਸਾਨੂੰ ਕੀ ਪਤਾ।
ਸ਼ੀਸ਼ਾ? ਮੈਨੂੰ ਵੇਖਿਆ ਸੀਗਾ।
ਆਪਾਂ ਪਾ ਕੇ ਆਏ ਯਾਰ
ਠੀਕ,
ਆਪਾਂ ਪਾ ਗਏ
ਕ੍ਰੇਨ ਰਾਹੀਂ,
ਓਕੇ।
ਦੇਖਿਆ ਸ਼ੱਕਰ ਲਾ ਕੇ ਪ੍ਰੋਪਰ
ਸ਼ੱਕਰ।
ਸ਼ੱਕਰ ਲਾ ਕੇ। ਇਹ ਵੀ ਮਸੀਂ ਨਿਕਲਿਆ ਨਾ ਬਿਲਡਰ ਇੱਥੋਂ, ਬਹੁਤ ਟਾਈਮ ਨਾਲ।
ਮਹਾ ਹੀ ਉਹ ਇੱਕ ਰਹਿੰਦਾ ਖੁੰਦਾ। ਸੋਨੂ ਨੇ ਵੀ ਮਸਾਂ ਜੌਬ ਕੀਤੀ ਆ ਡਨ। ਪੈਨਲ ਜ਼ਿਆਦਾ ਟਾਈਮ ਪਾਈ ਰੱਖੇ।
ਵੀਡੀਓ ਬਹੁਤ ਲੰਬੀ ਹੋ ਜਾਂਦੀ, ਬੰਦ ਕਰਦੀ ਆਪਾਂ ਹੁਣ।
ਉਹ ਤੈਨੂੰ ਪ੍ਰੋਬਲਮ ਆ ਕੋਈ
ਤੈਨੂੰ ਬਿੱਲ ਆਉਂਦਾ ਉਹਦਾ ਫੇਰ
ਨਹੀਂ
ਵੀ ਲੋਕ ਜੇ ਜ਼ਿਆਦਾ ਬਣ ਗਈ, ਲੋਕ ਜ਼ਿਆਦਾ ਦੇਖਣਗੇ, ਤੂੰ ਬਾਹਰ ਨਿਕਲ ਜਾਣਾ।
ਫਿੱਟਰ ਆ ਵਿੱਚ।
ਨਹੀਂ
ਤੈਨੂੰ ਅਸੀਂ ਫੇਮ ਕਰਨ ਨੂੰ ਫਿਰਦੇ ਆ, ਤੂੰ ਯਾਰ ਦੱਸ
ਇਹ ਇੱਥੇ ਵੀ ਆਇਆ ਸੀ ਆ ਇੱਥੇ ਉਹ ਤੈਰਾਕੀ ਸਿੱਖਣ
ਨਹੀਂ, ਮੈਂ ਨਹੀਂ ਹੋਣਾ ਇੱਥੇ।
ਇੱਥੇ ਆ ਮੋੜ ਜਾਂ ਮੁੜ ਕੇ ਪਤਾ ਨਹੀਂ ਅੱਗੇ ਜੇ।
ਮੇਰੇ ਨਾਲ ਦੋ ਚਵਲ ਸੀਗੇ, ਮੈਨੂੰ ਵਾਪਸ ਲੈ ਆਏ ਉਹ।
ਕਹਿੰਦਾ ਮੈਂ ਤੈਰਨਾ ਸਿੱਖਣਾ ਕਹਿੰਦਾ ਹੁਣ।
ਡੁੱਬ ਡੱਬ ਨਾ ਜਾਈਂ ਭਰਾਵਾ ਤੈਰਨ ਤੁਰਨ ਦੇ ਚੱਕਰ 'ਚ।
ਹੋਰ ਇਹੀ ਰਹਿੰਦੀ
ਤੂੰ ਆਰਾਮ ਨਾਲ ਕੰਮ ਕਰੀ ਚੱਲ, ਪੈਸੇ ਕਮਾਈ ਚੱਲ।
ਨਹੀਂ, ਕਹਿੰਦਾ ਮੈਂ ਸਵਿਮਿੰਗ ਸਿੱਖਣ ਆਇਆ। ਉਹਨਾਂ ਨੇ ਉਦੋਂ ਦੱਸਿਆ ਵੀ ਖਰਚਾ ਇੰਨਾ ਕਾ,
ਮੇਰੇ ਨਾਲ ਦੋ ਚਵਲ ਸੀਗੇ, ਮੈਨੂੰ ਖਿੱਚ ਲਿਆਏ ਉਹ।
ਤੇ ਇਹ ਕਹਿੰਦਾ ਵੀ ਬਸ ਸਹੀ ਹੈ।
ਇਹ ਮੈਨੂੰ ਲੱਗਦਾ ਮੂੰਹ ਹੱਥ ਧੋ ਕੇ ਮੁੜ ਗਿਆ ਫਿਰ।
ਇਹ ਕਹਿੰਦਾ ਟੱਬ 'ਚ ਪਾਣੀ ਭਰ ਕੇ ਆਉਂਦਾ, ਸਵਿਮਿੰਗ ਕਰ ਲੈ। ਮੈਂ ਪਹੁੰਚ ਗਿਆ ਸਾਊਥ। ਦੱਸ ਯਾਰ ਕੀ ਖਾਣਾ ਹੁਣ, ਕਿੰਨਾ ਤੈਨੂੰ
ਜੋ ਤੂੰ ਕਹੇਂਗਾ ਹੈਰੀ ਉਹੀ ਪੇਸ਼ ਹੋ ਜਾਣਾ ਬਸ,
ਦੱਸ
ਚਾਹੇ ਡਰਾਇੰਗ ਬਣਾ ਕੇ ਦਈਏ ਤੈਨੂੰ।
ਦੱਸ ਕੀ ਖਾਣਾ ਬੋਲ ਯਾਰ। ਇੱਕ ਤਾਂ ਤੂੰ ਬੋਲਦਾ ਨਹੀਂ, ਮੂੰਹ ਨਹੀਂ ਕਰਦਾ।
ਬੰਦਾ ਹੂੰ ਹਾਂ ਤਾਂ ਕਰੇ। ਬਿੱਲੂ ਬੱਕਰਾ ਬੁਲਾਉਣਾ ਪੈਣਾ ਮੈਨੂੰ ਲੱਗਦਾ।
ਨਹੀਂ।
ਨੀਂਦ ਨਹੀਂ ਆਉਂਦੀ।
ਲਓ ਜੀ ਐਂਟਰੈਂਸ ਜਦੋਂ ਜਦੋਂ ਆਪਾਂ ਸਾਊਥ ਹਾਲ ਦੇ ਵਿੱਚੋਂ ਲੱਗਦੇ ਆ, ਲੱਗਦਾ ਪਿੰਡ ਆ ਗਏ ਹਨਾ ਯਾਰ।
ਉਹ ਨਹੀਂ ਵੀਰੇ, ਸਾਨੂੰ ਤਾਂ ਨਹੀਂ ਲੱਗਦਾ, ਤੁਹਾਨੂੰ ਹੀ ਲੱਗਦਾ।
ਪਿੰਡ ਤੂੰ ਤਾਂ ਹੀ ਤਾਂ ਤੂੰ ਸਹੀ ਨਹੀਂ ਤੇਰਾ ਤਾਂ ਪਿੰਡ ਵੀ ਆਪਾਂ ਯਾਰ ਆ ਜਿਉਂ ਜਿਉਂ ਆਪਾਂ ਐਂਟਰ ਹੋਈ ਜਾਂਦੇ ਆ, ਵਾਹ ਜਿਉਂ ਜਿਉਂ ਲਾਗੇ ਪਹੁੰਚ ਰਹੇ ਆ।
ਸਾਨੂੰ ਤਾਂ ਪਿੰਡ ਲੱਗਦਾ।
ਧੂੰਆਂ ਛੱਡਣ ਡਿਆ, ਕੱਚਾ ਹੋਈ ਜਾਂਦਾ।
ਨੇਰਾ ਹੋ ਗਿਆ ਨੇਰਾ।
ਲੋ ਵੀ ਸੱਜਣ 3 ਵੱਜ ਗਏ। ਕਿੰਨਾ ਟਾਈਮ ਹੋ ਗਿਆ
3 ਵੱਜ ਗਏ। ਆ ਕੀ ਲਿਖਿਆ ਯਾਰ? 15 ਯਾਰ।
3 ਵੱਜ ਗਏ, 3
ਨਹੀਂ ਪਤਾ ਲੱਗਾ ਯਾਰ, ਗਲਤੀ ਹੋ ਗਈ ਭਾਈ, ਸੌਰੀ ਯਾਰ,
ਯਾਰ ਮੇਰੇ ਨਾਲ ਨਾ ਬੈਠਿਆ ਕਰੋ।
ਸੌਰੀ ਯਾਰ, ਗਲਤੀ ਹੋ ਗਈ ਯਾਰ। ਚੱਕ ਹੈ ਤੈਨੂੰ ਕਹਾ ਪਰਸੋਂ ਨੂੰ ਤੂੰ ਕੰਮ ਤੇ ਜਾਣਾ?
ਮੈਂ ਵੀਰਵਾਰ ਜਾਣਾ ਕੰਮ।
ਪਰਸੋਂ ਨੂੰ ਉਹ ਪਾਉਣਾ ਮੰਡੇ ਆਪਾਂ।
ਨਹੀਂ ਨਹੀਂ, ਇਹਨੇ ਵੀ ਜਾਣਾ। ਮੈਂ ਕਹਿੰਦਾ
ਨਹੀਂ, ਤੂੰ ਤਾਂ ਨਹੀਂ ਜਾਣਾ ਮੰਡੇ, ਤੂੰ ਤਾਂ 6 ਤੱਕ ਵਿਹਲਾ।
ਮੰਡੇ ਇਹਨੇ ਤੂੰ ਫ੍ਰੀ ਵੇਖ। ਮੈਂ ਨਹੀਂ, ਮੈਂ 2 ਤਰੀਕ ਨੂੰ ਜਾਣਾ ਵੀਰਵਾਰ ਇੱਕ ਵਾਰੀ, ਫਿਰ ਵਿਹਲਾ ਵਿਹਲਾ 6 ਤੱਕ।
ਬੁੱਧਵਾਰ ਵੀਰਵਾਰ ਜਾਣਾ ਤੂੰ ਨੈਕਸਟ ਵੀਕ?
ਵੀਰਵਾਰ ਜਾਣਾ ਬਿਲਕੁਲ।
ਠੀਕ ਆ ਫਿਰ।
ਇਹ
ਮੰਡੇ।
ਆਪਣਾ ਮੈਨੂੰ ਲੱਗਦਾ ਨਿਬੜੇ ਜਾਣੇ ਯਾਰ, ਮੈਨੂੰ ਲੱਗਦਾ ਆਪਣਾ ਮੰਡੇ ਉਹ ਡੋਰ ਪਾ ਦੇਣਾ ਆਪਾਂ ਨੇ, ਤੇ ਟਿਊਜ਼ਡੇ ਆਪਾਂ ਕੀ ਕਰਨਾ ਸੀ? ਟਿਊਜ਼ਡੇ ਉਹਦੀ ਉਹ ਪਾਉਣੀ ਆ
ਛਿੰਨ ਦੀਆਂ 2 ਮਿੰਟ ਛਿੰਨ।
ਫਲੈਟ ਰੂਫ, ਤੇ ਬਾਕੀ ਉਹਨੂੰ ਸਿਮ ਨੂੰ ਪੁੱਛ ਲਾਂਗੇ, ਉਹਦੀਆਂ ਦੋ ਵਿੰਡੋਆਂ ਪੈਂਡਿੰਗ ਨੇ, ਉਹ ਪਾ ਦਾਂਗੇ।
ਹਾਂ,
ਤੇ ਹੋਰ ਪਿੱਛੇ ਤਾਂ ਨਹੀਂ ਕੁਛ ਪਿਆ?
ਕੰਪੋਜ਼ਿਟ ਡੋਰ ਜੋ ਤਾਂ ਉਦੋਂ ਨਹੀਂ ਪਾਣਾ ਨਾ।
ਉਹ ਤਾਂ ਮੰਡੇ ਪਾ ਦੇਣਾ ਆਪਾਂ ਨੇ।
ਤੂੰ ਤਾਂ ਫਰੀ ਹੋ ਗਿਆ ਹੀ ਜਾਣਾ ਤਰੋਂ।
ਸੱਚ ਉਹਦੇ ਪਾਉਣੇ ਆ ਯਾਰ, ਉਹਦੇ ਗਿੰਦੇ ਦੇ ਦੋ ਡੋਰ।
ਦੋ ਡੋਰ।
ਆਹੋ, ਉਹਦੇ ਕੰਪੋਜ਼ਿਟ ਡੋਰ ਦੋ ਬਣੇ ਪਏ ਨੇ
ਹੁਣ ਏਜ ਹੀ ਬਣਵਾ ਲਈ, ਉਹਦੇ ਵੀ ਏਜ ਹੀ ਪੈਣੀ ਆ ਫਰੰਟ ਤੇ।
ਉਹਦੇ। ਹਾਂ ਸੱਚ, ਉਹਨੂੰ ਪੁੱਛਣਾ ਵੀ ਰੈਡੀ ਕਰਤਾ ਕਿ ਨਹੀਂ, ਰੈਂਡਰਿੰਗ ਕਰੀ ਜਾਂਦਾ। ਮੰਡੇ ਮਾਰ ਆਵਾਂਗੇ ਗੇੜਾ। ਮੰਡੇ ਉਧਰ ਨੂੰ ਹੀ ਜਾਣਾ, HA2 ਉਹਦੇ ਬਿਲਕੁਲ ਨਾਲ ਹੀ ਆ। ਉਹ ਵੀ HA2 ਚ ਆ, ਉਹ ਵੀ HA2 ਚ ਆ।
ਚਲੋ ਲਓ ਯਾਰ,
ਸਪੀਕਰ ਹੀ ਸਿੱਧਾ ਕਰੀ।
ਇੱਕ ਤਾਂ ਸਾਡਾ ਬੰਦੇ ਦਾ ਸਟੈਂਡ ਵੀ ਨਹੀਂ ਹੈਗਾ ਨਾ ਫੋਨ ਦਾ ਸਟੈਂਡ। ਐ ਹੈਰੀ ਫੜ ਕੇ ਰੱਖ ਲੈਂਦਾ।
ਹੋ ਜਾ ਕੇ।
ਉਹ ਗਾਂ ਨਹੀਂ ਵਰਦੀਆਂ ਪਾਈਆਂ, ਉਹ ਦੇਖਦਾ ਮੈਂ ਕਿਹਾ ਵੀ ਵਰਦੀਆਂ ਪਾਈਆਂ ਮੈਨੇ ਤੇ ਤੇਰੇ ਪ੍ਰੋਪਰ
ਮੈਂ ਵੀ ਪਾਈ ਹੋਈ ਹੈ ਵਰਦੀ।
ਵਰਦੀ ਪਾ ਕੇ ਰੱਖਿਆ ਕਰੋ, ਸੋਹਣਾ ਲੱਗਦਾ ਬੰਦਾ ਕੰਮ ਕਾਰ ਕਰਦਾ,
ਛਾਤੀ ਚੌੜੀ ਕਰਕੇ ਬਹਿ ਜਾਂਦਾ ਵਿਚਾਲੇ। ਤੁਹਾਨੂੰ ਪਤਾ ਵੀ ਤੂੰ ਭਾਈ ਲਾਉਣਾ ਬਾਈ ਟਰਾਈ,
ਨਾਲੇ ਵੀਡੀਓ 'ਚ ਸੋਹਣਾ ਲੱਗਦਾ ਬੰਦਾ, ਕਿ ਨਹੀਂ?
ਇਕੱਲਾ ਹੀ ਵਿੱਚ ਦੀ ਉਹ ਲੱਗਦਾ ਬਲੈਕ ਐਂਡ ਵਾਈਟ ਜਿਹਾ ਬੈਠਾ।
ਹੋਰ ਐਂ ਲੱਗਦਾ ਜਿਵੇਂ ਕੱਲਿਆਂ ਦੇ ਚੌਂਕ 'ਚ ਚੱਕ ਕੇ ਲਿਆਂਦਾ ਹੁੰਦਾ। ਨਹੀਂ, ਉਹ ਵੀ ਆਪਣੇ ਵੀਰ ਭਾਈ ਨੇ, ਐਸੀ ਤਾਂ ਨਹੀਂ ਗੱਲ ਕੋਈ, ਮਾੜਾ ਨਹੀਂ ਆਪਾਂ ਕਿਸੇ ਨੂੰ ਕਹਿੰਦੇ।
ਹੁਣ ਮਾੜਾ ਨਹੀਂ ਕਹਿੰਦਾ। ਹੁਣ ਫੋਨ ਨੂੰ ਹੱਥ ਰੱਖੀ ਕਿਉਂਕਿ ਢਲਾਨ ਆ ਰਹੀ ਹੈ, ਸੌਰੀ ਉਹ ਆ ਰਹੀ ਹੈ।
ਨਹੀਂ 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 ਨਹੀਂ, ਇੰਨੀ ਕੁ ਤਾਂ ਚੱਲੂਗੀ।
ਝਟਕਾ ਚੱਲਦੇ ਨੇ।
ਆਪਾਂ ਵੈਨ ਦਾ ਐਕਸੀਲੇਟਰ ਵੀ ਉਦਾਂ ਹੀ ਦਿੱਤਾ ਨਾ, ਪੋਲਾ ਪੋਲਾ ਜਿਹਾ।
ਪਹੁੰਚ ਗਏ ਓਏ।
ਲਓ ਵੀ ਵੀਰੇ, ਉਹ ਪਹੁੰਚ ਗਏ ਸਾਊਥ ਹਾਲ। ਇਹ ਜੀ ਆਪਣਾ ਪਿੰਡ ਹੈ, ਇੱਥੋਂ ਤੁਸੀਂ ਕੋਈ ਵੀ ਸ਼ੈ ਬਾਏ ਕਰ ਸਕਦੇ ਹੋ। ਕੋਈ ਗੋਲ ਗੱਪੇ ਚਾਹੀਦੇ ਨੇ, ਪਕੌੜੇ ਖਾਣ ਪੀਣ ਵਾਲੀ, ਜਾਂ ਕੋਈ ਪੱਗਾਂ ਲੈਣੀਆਂ ਨੇ।
ਲਿਆਓ ਤੁਹਾਨੂੰ ਦਿਖਾਉਂਦੇ ਆ ਮਾਹੌਲ।
ਦਿਖਾ ਵੀ ਮਾੜਾ ਜਿਹਾ ਇੱਧਰ।
ਚੱਕ ਲਓ, ਆ ਹੋ ਗਿਆ ਐਂਡ
ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਬੈਕ ਕੈਮਰਾ ਕਰਕੇ ਦਿਖਾ ਦੇ ਦਿਲਪ੍ਰੀਤ।
ਬੈਕ ਕੈਮਰਾ, ਮੈਨੂੰ ਪਤਾ ਨਹੀਂ ਏਦਾਂ।
ਫਰੰਟ ਵਾਲਾ ਬੰਦ ਕਰਕੇ ਵੀਡੀਓ ਦੁਬਾਰਾ ਚਲਾ ਦੇ। ਵੀਡੀਓ ਬੰਦ ਕਰਕੇ 0.5 ਕਰ ਲਿਆ ਕਰ, ਹੁਣ ਨਹੀਂ ਹੋਣਾ, ਪਰ ਉਹ ਸਟਾਰਟਿੰਗ ਤੋਂ ਪਹਿਲਾਂ ਕਰ।
ਚਲੋ ਕੋਈ ਨਾ, ਥੋੜਾ
ਲਓ ਜੀ, ਇੱਕ ਇਹ ਪ੍ਰੋਬਲਮ ਹੈ ਇੱਥੇ ਸਾਊਥ ਹਾਲ ਦੀ ਵੀ ਆਹ ਜਿਹੜੀ ਲਾਈਨ 'ਚ ਲੱਗਣਾ ਪੈਂਦਾ ਨਾ ਅੱਗੇ ਆਏ,
12 ਮਹੀਨੇ 30 ਦਿਨ ਇੱਥੇ ਤੁਹਾਨੂੰ ਟ੍ਰੈਫਿਕ ਹੀ ਟੱਕਰਨਾ।
ਉਹ ਵੀ ਨਾਲੇ ਛੁੱਟੀਆਂ ਦੇ ਦਿਨ ਚੱਲਦੇ ਆ, ਕ੍ਰਿਸਮਸ ਦੇ ਦਿਨ ਨੇ, ਛੁੱਟੀਆਂ ਦੇ ਦਿਨ ਚੱਲ ਰਹੇ ਨੇ। ਜੇ ਕਿਤੇ ਨਾਰਮਲ ਡੇ ਦੇ ਵਿੱਚ ਆ ਜਾਓ, ਫਿਰ ਇਹੀ ਲਾਈਨ ਉਹ ਉੱਥੋਂ ਲੱਗਦੀ ਹੈ ਜਿਹੜਾ ਬ੍ਰਿਜ ਪਾਰ ਕਰਕੇ ਆਏ ਆਪਾਂ।
ਆ ਲੀਲਾ ਲਫਾਫਾ ਚੱਕ ਯਾਰ।
ਲੀਲਾ ਚੱਕ ਦੇ।
ਕਹਿੰਦੇ ਆ ਤੁਹਾਡੇ ਵੀ ਕਹਿੰਦੇ।
ਖਾਣਾ ਕੀ ਹੈ ਯਾਰ? ਹੈਲੋ, ਭੁੱਖ ਬਹੁਤ ਲੱਗੀ ਮੈਨੂੰ
ਘਰ ਚਲਦੇ ਆ, ਰੋਟੀ ਖਾਂਦੇ ਆ।
ਯਾਰ। ਘਰੇ ਦੱਸ ਉੱਥੇ ਲਾਈਆਂ ਪਈਆਂ ਨੇ ਮਿਸੀਆਂ ਰੋਟੀਆਂ।
ਨਹੀਂ, ਲਾ ਲਾਂਗੇ ਜਾ ਕੇ।
ਚਲੋ ਸਹੀ ਹੈ। ਕਿਹੜੇ ਖਲਾਏਂਗਾ ਪਰੌਂਠੇ, ਮੂਲੀ ਵਾਲੇ?
ਕੀ ਆ,
ਨਹੀਂ, ਜਾ ਕੇ ਵੇਖਦੇ ਆ,
ਹਜੇ ਡਿਸਾਈਡ ਨਹੀਂ।
ਬਣਾਵਾਂਗੇ ਕੁਛ ਜ਼ਰੂਰ।
ਭੁੱਖਾਂ ਨਾ ਮਾਰੀ ਉਹਨਾਂ ਨੇ। ਦੇਖੋ ਬੰਦਾ ਟੰਗਿਆ ਹੋਇਆ ਵਿੱਚ, ਫਾਂਸੀ ਦਿੱਤੀ ਹੋਈ।
ਉਹ ਬਾਈ ਵੀ ਥੋੜਾ ਜਿਹਾ ਨਾ ਦੇਖ ਕੇ ਗਿਆ ਵੀ ਬਾਈ ਬਲੌਗ ਬਣਾ ਰਿਹਾ।
ਨਹੀਂ, ਉਹ ਆਪਾਂ ਨੂੰ ਜਾਣਦੇ ਆ। ਉਹ ਆਪਣੇ ਇਹਦਾ ਨਾਂ ਕੀ ਸੀ? ਇਹਦਾ ਨਾਂ ਨਹੀਂ,
ਹੰਬਲਪ੍ਰੀਤ ਸਿੰਘ।
ਹੌਰਸਪਾਲ ਸਿੰਘ ਸੇਖੋਂ।
ਇਹਦਾ ਨਾਂ ਮੁੰਡੇ ਦਾ ਪਹਿਲਾਂ ਇਹ ਫਿਟਿੰਗ ਕਰਦਾ ਹੁੰਦਾ ਸੀ ਜੀ ਉੱਥੇ ਜੀਵੀ ਚ। ਆਹੋ, ਇਹਦਾ ਨਾਂ
ਆਹ ਦੇਖੋ ਜੀ, ਪੱਗਾਂ ਵਾਲੀ ਸ਼ਾਪ ਆ ਗਈ ਆਪਣੀ।
ਪੱਗਾਂ ਹੀ ਪੱਗਾਂ।
ਇੱਥੋਂ ਆਪਾਂ ਪੱਗਾਂ, ਦਸਤਾਰਾਂ ਵਗੈਰਾ ਖਰੀਦਦੇ ਆ।
ਪੱਗਾਂ ਲਓ ਨਾਰਮਲ। ਫਿਰ ਆਪਣੇ
ਆਹ ਆ ਗਿਆ ਕਾਰਪੇਟ ਤੇ
ਆ ਪੀਲੀ ਗੱਡੀ ਤੇ ਨੀਮਾ ਲਾ ਦੇ ਮੜੀ ਜੀ।
ਉਹ ਆ ਗਈ 120। ਇਹ ਰੂਟ ਹੈ ਜਿੱਥੋਂ ਅਸੀਂ ਆਏ ਆ। ਹੰਸਲੋ ਸ਼ਾਪਿੰਗ ਸੈਂਟਰ ਤੇ ਲੱਗ ਗਈ ਹੈ।
ਹੰਸਲੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਵੀ। ਇਹ ਆਪਣੇ ਗੁਰਦੁਆਰਾ ਸਾਹਿਬ ਨਵਾਂ ਬਣਿਆ। ਲਓ ਜੀ, ਗੁਰਦੁਆਰਾ ਗੁਰੂ ਨਾਨਕ ਦਰਬਾਰ,
ਇਦੋਂ ਬੈਕ ਸਾਈਡ ਤੇ ਦੂਸਰਾ ਬੜਾ ਵਾਲਾ, ਜਿਵੇਂ ਸਿੰਘ ਸਭਾ। ਆਹ ਦੇਖੋ, ਰੋਡ ਦਾ ਨਾਮ ਵੀ ਚੈੱਕ ਕਰਿਓ।
ਗੁਰੂ ਨਾਨਕ। ਅੱਛਾ ਜੀ, ਆਹ ਹੈਗਾ ਜੀ ਆਪਣਾ ਬਜਟ ਸਟੋਰ ਦਿਖਾਓ ਜੀ। ਇੱਥੋਂ ਕਿਸੇ ਵੀ ਤਰ੍ਹਾਂ ਦੀ ਦਾਲ, ਸਬਜ਼ੀ, ਕੋਈ ਵੀ ਫਰੂਟ, ਐਵਰੀਥਿੰਗ ਤੁਹਾਨੂੰ ਮਿਲੂ।
ਇੱਥੋਂ ਸਾਰਾ ਕੁਝ, ਆਲੂ, ਗੰਡੇ, ਗੋਭੀਆਂ, ਮਿਰਚਾਂ, ਲੂਣ, ਮਿਰਚ ਮਸਾਲਾ ਸਭ ਕੁਝ ਮਿਲਦਾ ਇੱਥੋਂ। ਤੇ ਉਹ ਆ ਗਿਆ ਸਕੂਲ,
ਆਹ ਦਰਖਤ ਜੇ ਵੱਢਣ ਨਾਲ ਕਿੰਨਾ ਉਪਰਾ ਜਿਹਾ ਲੱਗਦਾ ਨਾ ਉਰੇ, ਜਿਹੜੇ ਬੜੇ ਦਰਖਤ ਸੀ ਉਰੇ ਦੋ
ਮਸਜਿਦ।
ਤਿੰਨ ਚਾਰ ਹੀ ਵੱਡੇ ਵੱਡੇ ਸਾਰੇ ਚੜਕਾ ਗਏ ਨਾ।
ਸਾਰੇ ਜਗ੍ਹਾ।
ਤਾਂ ਹੀ ਨੰਗਾ ਜਿਹਾ ਲੱਗਦਾ ਰੋਡ। ਲਓ ਜੀ, ਆ ਗਿਆ ਸਕੂਲ,
ਹਾਈ ਸਕੂਲ।
ਹਾਈ ਸਕੂਲ। ਚੱਕ ਲਓ। ਆ ਇੱਥੋਂ ਨਹੀਂ ਦੀ ਵਿੰਗਾ ਮਿਲਦੀ, ਉਹ ਖਾਣੀ ਉਹ ਖਾ ਲਾ। ਓਏ ਆਹ ਡੰਡਾ ਹੀ ਵਿੰਗਾ ਕਰਤਾ ਗਏ ਨੇ।
ਇਹ ਟਰਾਲਾ ਟਰੂਲਾ ਚੜਾ ਲੱਗਦਾ।
ਉਹ ਕੱਢਤੀ ਮਿੱਟੀ ਜੀ ਵਿੱਚੋਂ, ਬੜਾ ਗਲਤ ਜਿਹਾ। ਆ ਇਹਨੂੰ ਕਹਿੰਦੇ ਸਾਡੇ ਰਾਉਂਡਾ ਬੋਰਡਾ, ਰਾਉਂਡ ਬੋਰਡ।
ਹੋਂਡਾ ਬੋਲ।
ਬਸ ਇੱਕ ਵੀਹੀ ਦੀ ਦੇਰ, ਇਸ ਤੋਂ ਬਾਅਦ ਘਰੇ ਵਾਪਸੀ। ਤੁਹਾਡਾ ਕੋਈ ਮਿੱਠਾ ਜਿਹਾ ਬੋਲ
ਵਿਚਾਰ ਪੇਸ਼ ਕੀਤਾ ਜਾਵੇ।
ਕਰੋ, ਕਰੋ, ਕਰੋ ਤੇ ਮਰੋ ਵਾਲਾ ਕੰਮ ਹੈ।
ਓ ਸ਼ਿਟ,
ਚੱਲ ਹੁਣ ਬੋਲਣਾ।
ਕੀ ਮੈਂ ਕੀ ਬੋਲ।
ਪਾਸਪੋਰਟ ਗੱਲਾਂ 'ਚ ਤਾਂ ਆਪਾਂ ਉਹ ਰਹਿ ਗਏ।
ਪਾਸਪੋਰਟ ਕਿੱਥੋਂ ਚੁੱਕਣਾ ਈ ਉਹ?
ਪਾਸਪੋਰਟ ਆਹ ਦੇ ਪਿੱਛੇ ਉੱਥੇ ਹੀ। ਮਾਈ ਗੋਡ,
ਚਲੋ, ਪਿੰਡ ਵਾਲੀਆਂ ਸ਼ੋਪਾਂ, ਰੋਡਾਂ ਵਾਲੀਆਂ ਸ਼ੋਪਾਂ ਤੇ ਘਰ ਦੇ ਲਾਗੇ ਵਾਲੀਆਂ ਸ਼ੋਪਾਂ।
ਬੰਦੇ ਦੀ ਇੰਨੀ ਹੋ ਚੁੱਕੀ ਆ, ਕੁਝ ਵੀ ਨਹੀਂ ਬੋਲ ਰਿਹਾ।
ਟਿੱਕੇ ਤੇ ਲਈ ਟਿੱਕੇ 'ਚ ਵੜ ਕੇ ਲੈ ਜਾਣਗੇ ਨਾ, ਵੈਨ ਖੜੀ ਕਰ
ਬੰਦੇ ਦੀ ਇੰਨੀ ਹੋ ਚੁੱਕੀ, ਕੁਝ ਵੀ ਨਹੀਂ ਬੋਲ ਰਿਹਾ ਬੰਦਾ ਮਾੜਾ ਜਿਹਾ।
ਮੈਂ ਤਾਂ ਨਹੀਂ ਬੋਲ ਰਿਹਾ, ਤੂੰ ਬਹੁਤ ਬਰੀਕ ਕਰਕੇ ਬੋਲ ਰਿਹਾ।
ਯਾਰ ਉਹ ਤਾਂ ਹੀ ਤਾਂ ਕਿਹਾ, ਮੈਂ ਕਿਹਾ ਬੋਲ, ਜੱਕਦਾ ਬਹੁਤ ਹੈ,
ਮੂੰਹ ਤੇ ਮਾਰ ਇਹਦੇ ਕੈਮਰਾ,
ਜੱਕਦਾ ਹੀ ਬਹੁਤ ਹੈ। ਸੰਗ ਸ਼ਰ ਉਹ 97 ਚ ਜਨਮ ਹੋਵੇ ਫੇਰ ਵੀ ਜੱਕੀ ਜਾਵੇ।
ਕੈਮਰਾ ਦਾ ਫੋਕਸ ਮਾਰ ਇਹਦੇ ਮੂੰਹ ਤੇ। ਉਹ ਵੀ ਤੂੰ ਅੱਜ ਦਾ ਕਿਤੇ।
28 29 ਸਾਲਾਂ ਦਾ ਤੂੰ ਹੋਇਆ ਪਿਆ, ਹਲੇ ਵੀ ਜੱਕੀ ਜਾਂਦਾ ਤੂੰ।
ਲਓ ਵੀ ਆ ਗਿਆ ਆਪਣਾ ਰੋਡ।
ਓਏ ਆ ਆਪਣੇ ਰੋਡ ਤੇ ਵਿੰਡੋਆਂ ਪਾਣ ਡਿਆ ਕੋਈ।
ਇਹ ਕੀ ਹੋ ਸਕਦਾ ਹੈ?
ਆਹੋ ਖੜਾ ਕਹਿੰਦੇ
ਲਓ ਵੀ
ਈ ਆ ਆ ਗਿਆ ਪਿੱਕਾ ਰਾਏ,
ਆਲਰਾਈਟ।
ਤੇ ਉਹ ਆ ਗਿਆ ਵੀਰੇ ਹੈਰੀ ਦਾ ਘਰ। ਹੈਰੀ ਤੂੰ ਮੂਹਰੇ ਕਰ, ਤੇਰੀ ਫੋਟੋ ਪਾਉਣੀ ਓਏ।
ਦਿਲਪ੍ਰੀਤ ਮਾੜਾ ਜਿਹਾ ਪਿੱਛੇ ਉਤਰ ਕੇ ਨਾ ਨਾਲ ਲਵਾ ਦੀ ਮਾੜੀ ਜਿਹੀ ਗੱਡੀ ਜਾਈ ਜਰਾ।
ਓਕੇ ਆਉਣ ਦੋ। ਚਲੋ ਚਲੋ ਚਲੋ, ਬਹੁਤ ਆ, ਬਸ ਸਹੀ ਹੈ।
ਉਹ ਕਾਂਡੀ ਲਿਆ ਚੱਕ ਕੇ ਕਿਸੇ ਦੀ ਗਿਰੀ ਪਈ ਆ
ਇਹ ਕਹਿੰਦੇ ਹਥਿਆਰ ਟੂਣਾ ਟਾਣਾ ਤਾਂ ਨਹੀਂ ਕੀਤਾ ਕਿਸੇ ਦਾ ਟੂਣਾ। ਲਓ ਵੀ ਹੌਲੀ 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 ਹੌਲੀ, ਪਿੱਛੇ ਗੱਡੀ ਆਉਂਦੀ ਹੈ, ਚਲ ਆ ਜਾ। ਲਓ ਜੀ ਆਹ ਬੰਦਾ ਮੇਨ ਹੈ, ਇਹਦੇ ਕਰਕੇ ਬਸ ਤੁਰੇ ਫਿਰਦੇ ਆ। ਭੱਜਣਾ ਨਹੀਂ, ਕਿੱਧਰ ਚੱਲਾ?
ਉੱਧਰ ਵੀ ਇੱਧਰ
ਹਾਂ ਇੱਧਰ ਆ। ਗੱਲ ਤਾਂ ਸੁਣ। ਬੰਦ ਕਰਤਾ ਹੁਣ ਤਾਂ, ਬੰਦ ਕਰਤੀ ਹੁਣ ਤਾਂ ਬਸ। ਹਾਂ ਕਿਵੇਂ
ਕੀ ਚਾਹੀਦਾ ਯਾਰ?
ਮਿਲੋ। ਕੀ ਚਾਹੀਦਾ ਦੱਸੋ, ਕੀ ਚਾਹੀਦਾ?
ਮਿਲੋ ਕੋਚ ਸਾਹਿਬ, ਦੱਸੋ।
ਆ ਤੇਰਾ ਬੈਗ
ਤੂੰ ਪਹਿਲਾਂ ਸਾਨੂੰ ਮੂਲੀ ਵਾਲੇ ਖਿਲਾ ਜਿਹੜੇ ਖਿਲਾਉਣੇ ਆ,
ਆ ਕਰਾਂਡੀ
ਮੈਂ ਬਣਾਉਣਾ ਚੱਲ ਕੇ, ਚਲੋ ਆ ਜਾਓ।
ਕੀ ਬਣਾਣਾ ਕੀ ਹੁਣ?
ਪਤਾ ਨਹੀਂ।
ਮੂਲੀ ਵਾਲੇ ਪਰੌਂਠੇ ਕੁਛ ਤਾਂ ਬਣਾ ਕੇ।
ਲਓ ਜੀ ਮੂਲੀ ਵਾਲੇ ਪਰੌਂਠੇ ਖਾਣ ਦੀਆਂ ਤਿਆਰੀਆਂ ਦੇ ਵਿੱਚ ਆ, ਤੇ ਕੁੱਕ ਸਾਡਾ ਆਹ ਵਾਲਾ। ਚੱਲ ਬਾਏ ਬਾਏ ਕਰਦੇ ਯਾਰ, ਪਹੁੰਚ ਚੁੱਕਿਆ ਘਰੇ।
ਓਕੇ ਜੀ, ਬਾਏ ਬਾਏ, ਮਿਲਦੇ ਆ ਕਿਸੇ ਹੋਰ ਬਲੌਗ।
ਕਹਿ
ਬਾਏ, ਫਿਰ ਮਿਲਦੇ।
ਸਕੂਲ ਬਾਏ ਹੋ ਗਿਆ।
ਉਹ ਮੁੰਡਾ ਜਾਗਦਾ।
ਓਕੇ।